ਇਹ ਆ ਜੀ ਉਹ ਨੂਰਦੀਨ ਦੀ ਕਬਰ, ਤੇ ਇੱਥੇ ਪੰਜ ਜੁੱਤੀਆਂ ਮਾਰ ਕੇ ਜਿਹੜੀ ਆ ਉਹ ਹਰ ਬੰਦਾ ਪੰਜ ਜੁੱਤੀਆਂ ਮਾਰ ਕੇ ਇਸ ਕਬਰ ਦੇ ਉੱਤੇ ਜਾਂਦਾ ਵਾ। ਇਹ ਆ ਜੀ ਉਹ ਕਬਰ, ਦੇਖੋ ਜੁੱਤੀਆਂ ਵੀ ਮਾਰ ਮਾਰ ਕੇ ਜੁੱਤੀਆਂ ਜਿਹੜੀਆਂ ਤੋੜ ਦਿੱਤੀਆਂ ਹੋਈਆਂ ਨੇ। ਪਹੁੰਚ ਗਏ ਸੀ ਜੀ ਕੱਲ੍ਹ ਰਾਤ ਤਕਰੀਬਨ 6 ਕੁ ਵਜੇ ਦੇ ਕਰੀਬ sri muktsar sahib. ਤੇ ਸਾਰਿਆਂ ਨੂੰ ਸਵੇਰ ਦੀ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਖੜ੍ਹੇ ਹਾਂ ਜੀ muktsar sahib ਦੀ ਧਰਤੀ ਤੇ, ਜਿੱਥੇ 40 ਮੁਕਤਿਆਂ ਦਾ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਇੱਥੇ ਆਉਣ ਦਾ ਕੀ ਇਤਿਹਾਸ ਆ, ਸਾਰਾ ਇਤਿਹਾਸ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ। ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦਾਤਣ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾਤਣ ਕਰਨ ਗਏ ਸੀਗੇ ਤੇ ਪਿੱਛੋਂ ਵਾਰ ਕੀਤਾ ਸੀਗਾ, ਕਿਹਨੇ ਕੀਤਾ ਸੀਗਾ, ਉਹ ਵੀ ਤੁਹਾਨੂੰ ਇਸ ਵੀਡੀਓ 'ਚ ਇਤਿਹਾਸ ਦੱਸਾਂਗੇ। ਤੇ ਅੱਜ ਇੱਥੋਂ ਚਾਲੇ ਮਾਰਨੇ ਆ, ਇੱਥੋਂ ਜਾਵਾਂਗੇ ਅਸੀਂ ਬਠਿੰਡੇ ਵੱਲ ਨੂੰ। ਤੇ ਅੱਜ ਇਸ ਵੀਡੀਓ 'ਚ ਤੁਹਾਨੂੰ ਦਿਖਾਵਾਂਗਾ ਦਾਤਣ ਸਾਹਿਬ ਤੇ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ muktsar sahib. ਤੇ ਰਾਤ ਅਸੀਂ ਪਹੁੰਚ ਗਏ ਸੀਗੇ ਤਕਰੀਬਨ ਮੈਂ 6 ਕੁ ਵਜੇ, ਤੇ ਰੂਮ ਮੈਨੂੰ ਮਿਲ ਗਿਆ ਸੀਗਾ। ਇਹ ਮੇਰਾ ਮੋਟਰਸਾਈਕਲ ਖੜ੍ਹਾ ਵਾ, ਮੈਂ ਬਾਹਰ ਅੰਦਰ ਕਰ ਲਿਆ ਸੀਗਾ ਤੇ ਬਾਹਰ ਲਾਇਆ, ਹੁਣ ਸਮਾਨ ਨਹੀਂ ਸੀ ਖੋਲ੍ਹਿਆ ਇਹਦੇ ਨਾਲੋਂ। ਤੇ 64 ਨੰਬਰ ਰੂਮ, ਤੇ ਰੂਮ ਦਾ ਕੁਛ ਖਿਲਾਰਾ ਉਸੇ ਤਰ੍ਹਾਂ ਪਿਆ ਹੋਇਆ ਵਾ। ਚਾਰ ਬੈੱਡ ਲੱਗੇ ਹੁੰਦੇ ਆ ਤੇ ਨਾਲ ਬਾਥਰੂਮ। ਤੇ ਇਹ ਰੂਮ ਰਾਤੀਂ ਮੈਨੂੰ ਮਿਲ ਗਿਆ ਸੀਗਾ ਤੇ ਖਿਲਾਰਾ ਆਪਣਾ ਪਿਆ ਵਾ। ਤੇ ਪਹਿਲੇ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਕਰਦੇ ਆ, ਤੇ ਦਰਸ਼ਨ ਕਰਕੇ ਤੇ ਫਿਰ ਇੱਥੋਂ ਮੋਟਰਸਾਈਕਲ ਤੇ ਸਮਾਨ ਬੰਨ੍ਹ ਕੇ ਤੇ ਫਿਰ ਦਾਤਣ ਸਾਹਿਬ ਗੁਰਦੁਆਰਾ ਸਾਹਿਬ ਜਾਵਾਂਗੇ। ਜੁੜੇ ਰਹੋ ਇਸ ਵੀਡੀਓ 'ਚ, ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਇਹ ਸਾਡੀ ਸੀਰੀਜ਼ ਜਿਹੜੀ ਹੈ ਰਾਜਸਥਾਨ ਦੀ ਸੀਰੀਜ਼ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਚੀਜ਼ ਦੀ ਮੈਂ ਸਭ ਤੋਂ ਪਹਿਲੇ ਤੁਹਾਨੂੰ ਜਾਣਕਾਰੀ ਦੇ ਦਿੰਦਾ ਵਾਂ ਕਿ ਜਦੋਂ ਵੀ ਤੁਸੀਂ sri muktsar sahib ਆਉਂਦੇ ਹੋ ਤਾਂ ਰਿਹਾਇਸ਼ ਲੈਣੀ ਆ ਤਾਂ 3 ਨੰਬਰ ਗੇਟ ਤੇ ਹੀ ਆਉਣਾ ਪਵੇਗਾ। 3 ਨੰਬਰ ਗੇਟ ਤੇ ਅੰਦਰ ਜਾ ਕੇ ਜਿਹੜਾ ਸਰਾਂ ਵਾ, ਇਹ ਆ ਗਿਆ 3 ਨੰਬਰ ਗੇਟ, ਤੇ ਇਸ ਪਾਸੇ ਲੰਗਰ ਹਾਲ ਆ ਨਾਲ ਹੀ, ਤੇ ਅੱਗੇ ਜਾ ਕੇ ਇੱਧਰ ਸਰਾਂ ਵਾ, ਤੇ ਸਰਾਂ ਦੇ ਵਿੱਚ ਹੀ ਤੁਹਾਨੂੰ ਉੱਥੇ ਹੀ ਦਫ਼ਤਰ ਦੇ ਵਿੱਚ ਕਮਰਾ ਮਿਲ ਜੇਗਾ। ਤੇ ਹੁਣ ਅਸੀਂ ਅੰਦਰ ਚੱਲੀਏ ਤੇ ਮੱਥਾ ਟੇਕੀਏ। ਸਭ ਤੋਂ ਪਹਿਲੇ ਇਹ ਲਿਖਿਆ ਜੀ 3 ਨੰਬਰ ਗੇਟ, sri muktsar sahib ਦਰਬਾਰ ਸਾਹਿਬ। ਤੇ ਦਰਸ਼ਨ ਕਰੀਏ ਸਭ ਤੋਂ ਪਹਿਲੇ, ਤੇ ਤੁਹਾਨੂੰ ਵੀ ਦਰਸ਼ਨ ਕਰਾਈਏ। ਤੇ ਪਰਕਰਮਾ ਹੀ ਕਰਦੇ ਅਸੀਂ ਉੱਤੋਂ ਦੀ।
ਪਰਕਰਮਾ ਕਰਕੇ ਤੇ ਫਿਰ ਦਰਸ਼ਨ ਕਰਦੇ ਆ ਦੂਸਰੇ ਪਾਸੇ, ਤੇ ਫਿਰ ਇਸ ਪਾਸੇ ਆ ਕੇ ਤੇ ਫਿਰ ਆਪਣਾ ਮੋਟਰਸਾਈਕਲ ਲਵਾਂਗੇ। ਕਰੋ ਦਰਸ਼ਨ ਜੀ sri muktsar sahib ਦਰਬਾਰ ਸਾਹਿਬ। ਇਹ ਆ ਜੀ ਸਰੋਵਰ। ਤੇ ਸਭ ਤੋਂ ਪਹਿਲੇ ਪੰਜ ਇਸ਼ਨਾਨਾ ਕਰਦੇ ਆ। ਮੈਂ ਇਕੱਲਾ ਹੀ ਆ, ਵੀਡੀਓ ਨਹੀਂ ਬਣਾ ਸਕਦਾ। ਬਹੁਤ ਸੋਹਣਾ ਮਨਮੋਹਕ ਨਜ਼ਾਰਾ ਵਾ। ਤੇ ਸਵੇਰ ਦੇ ਵੱਜੇ ਨੇ ਜੀ 7:45, 7:45 ਵਜੇ ਦਾ ਟਾਈਮ ਹੈ ਇਸ ਟਾਈਮ। ਨਹੀਂ ਸੌਰੀ, 7:45, 8, 7 ਵੱਜ ਕੇ ਤੇ 55 ਮਿੰਟ ਦਾ ਟਾਈਮ ਹੋ ਚੁੱਕਾ ਵਾ। ਤੇ ਟਾਈਮ ਜਿਹੜਾ ਵਾ ਉਹ ਸਵੇਰੇ ਸਵੇਰੇ ਦਾ ਕਾਫੀ ਵਧੀਆ ਟਾਈਮ ਆ। ਇਸ ਟਾਈਮ ਤੇ ਦਰਸ਼ਨ ਕਰਨੇ ਵੀ ਵਧੀਆ ਨੇ। ਤੇ ਮੈਂ ਕੱਲ੍ਹ 7 ਨੰਬਰ ਗੇਟ ਤੇ ਚਲਾ ਗਿਆ ਸੀਗਾ ਉਸ ਪਾਸੇ, ਫਿਰ ਮੈਨੂੰ ਉੱਤੋਂ ਦੀ ਘੁੰਮ ਕੇ ਇੱਧਰੋਂ ਦੀ ਫਿਰ 3 ਨੰਬਰ ਗੇਟ ਤੇ ਮੈਨੂੰ ਆਉਣਾ ਪਿਆ ਸੀਗਾ ਕੱਲ੍ਹ। ਇਹ ਆ ਜੀ ਦਰਬਾਰ ਸਾਹਿਬ sri muktsar sahib. ਬਾਕੀ ਦਾ ਇਤਿਹਾਸ ਤੁਹਾਨੂੰ ਮੈਂ ਨਾਲੋਂ ਨਾਲ ਦੱਸ ਦਿੰਦਾ ਵਾਂ। ਅੰਦਰ ਵੜਦੇ ਆ ਪਰਿਕਰਮਾ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਸੱਜੇ ਪਾਸੇ ਨੁੱਕਰ ਦੇ ਵਿੱਚ ਗੁਰਦੁਆਰਾ ਸਾਹਿਬ ਜੀ, ਤੰਬੂ ਸਾਹਿਬ, ਗੁਰਦੁਆਰਾ ਮਾਤਾ ਭਾਗ ਕੌਰ ਜੀ। ਤੇ ਇਹ ਗੁਰਦੁਆਰਾ ਸਾਹਿਬ ਮਾਤਾ ਭਾਗ ਕੌਰ ਜੀ ਦਾ ਵਾ। ਤੇ ਬਹੁਤ ਵਧੀਆ ਇਤਿਹਾਸ ਆ ਇਸ ਗੁਰਦੁਆਰਾ ਸਾਹਿਬ ਦਾ। ਤੁਸੀਂ ਇੱਥੇ ਆ ਕੇ ਦਰਸ਼ਨ ਕਰਕੇ ਤੇ ਫਿਰ ਜਾ ਸਕਦੇ ਹੋ। ਬਹੁਤ ਮਨ ਨੂੰ ਸਕੂਨ ਮਿਲੇਗਾ ਇੱਥੇ ਰਹਿ ਕੇ। ਬਹੁਤ ਸੋਹਣਾ ਅਸਥਾਨ ਹੈ। ਇਸ ਪਾਸੇ ਆ ਗਿਆ ਗੇਟ ਨੰਬਰ 6 ਤੇ ਗੇਟ ਨੰਬਰ 7 ਤੇ ਮੈਂ ਚਲਾ ਗਿਆ ਸੀਗਾ ਕੱਲ੍ਹ। ਤੇ ਕਾਫੀ ਵੱਡਾ ਗੁਰਦੁਆਰਾ ਸਾਹਿਬ ਹੋਣ ਕਰਕੇ ਨਾ ਕਾਫੀ ਮਤਲਬ ਜਗ੍ਹਾ 'ਚ ਸਰੋਵਰ ਆ, ਸਰੋਵਰ ਸਾਹਿਬ ਬਹੁਤ ਵੱਡਾ ਵਾ ਤੇ ਇਸ ਕਰਕੇ ਗੇਟ ਇਹਦੇ ਕਾਫੀ ਵੱਡੇ ਨੇ। ਤੇ ਤਕਰੀਬਨ ਘੁੰਮ ਕੇ ਆਉਣਾ ਹੋਵੇ ਤਾਂ 1.5 ਕੁ ਕਿਲੋਮੀਟਰ ਦਾ ਵਲ ਪੈ ਜਾਂਦਾ ਵਾ। 3 ਨੰਬਰ ਗੇਟ ਤੇ ਜਦੋਂ ਮੈਂ ਘੁੰਮ ਕੇ ਆਇਆ ਤੇ ਮੈਨੂੰ 10 ਤੋਂ 12 ਮਿੰਟ ਲੱਗ ਗਏ ਸੀਗੇ, ਕਿਉਂਕਿ ਟ੍ਰੈਫਿਕ ਵੀ ਹੁੰਦੀ ਹੈ ਰਾਤ ਨੂੰ ਹੌਲੀ ਹੌਲੀ, ਤੇ ਕਾਫੀ ਸਫ਼ਰ ਸੀਗਾ। ਮਤਲਬ 1.5 ਕਿਲੋਮੀਟਰ ਦਾ ਜਿਹੜਾ ਘੇਰਾ ਪੈ ਜਾਂਦਾ ਵਾ ਉੱਤੋਂ ਦੀ ਘੁੰਮ ਕੇ ਆਉਣਾ ਹੋਵੇ ਤਾਂ। ਤੇ ਕਰੋ ਦਰਸ਼ਨ ਤੁਸੀਂ ਦਰਬਾਰ ਸਾਹਿਬ ਦੇ।
ਰਾਮ ਪਿਆਰੇ ਕਮਲ ਹਿਰਦ ਅੰਤਰ
ਇਸ ਪਾਸੇ ਦੇਖ ਲਓ ਤੁਸੀਂ, ਮੈਂ ਪਹੁੰਚ ਗਿਆ ਵਾਂ। ਤੇ ਇਹ ਦੇਖੋ ਕਿੱਦਾਂ ਛੋਟੀਆਂ ਛੋਟੀਆਂ ਚਿੜੀਆਂ ਨੇ। ਆਹ ਦੇਖੋ ਚਿੜੀਆਂ ਮੈਂ ਦਿਖਾ ਦਿੰਦਾ ਤੁਹਾਨੂੰ। ਆਹ ਵੇਖੋ, ਇੱਕ ਉੱਪਰ ਬੈਠੀ ਸੀਗੀ। ਆਹ ਵੇਖੋ ਬੈਠੀ ਹੈ ਨਾ। ਕਿੰਨੀਆਂ ਚਿੜੀਆਂ ਨੇ ਘੋਂਸਲੇ ਇੱਥੇ ਪਾਏ ਹੋਏ ਨੇ, ਕਿੰਨੇ ਆਲ੍ਹਣੇ ਨੇ ਇੱਥੇ, ਤੇ ਕਿੰਨੀ ਚਿੜੀ ਉੱਡ ਰਹੀ ਹੈ ਸਰੋਵਰ ਦੇ ਕੰਢੇ ਦੇ ਉੱਤੇ। ਤੇ ਇਹਨਾਂ ਨੇ ਆਲ੍ਹਣੇ ਆਪਣੇ ਬਣਾ ਰੱਖੇ ਨੇ।
ਤੇ ਪਾਣੀ ਦੇ ਮਤਲਬ ਥੱਲੇ ਸਰੋਵਰ ਦੇ। ਤੇ ਸਭ ਤੋਂ ਪਹਿਲੇ ਮੱਥਾ ਟੇਕਦੇ ਆ, ਇਸ ਪਾਸੇ ਕੜਾਹ ਪ੍ਰਸ਼ਾਦ ਦੀ ਦੇਗ ਹੁੰਦੀ ਹੈ ਤੇ ਇਸ ਪਾਸੇ ਦਰਬਾਰ ਸਾਹਿਬ ਦਾ ਮੇਨ ਗੇਟ ਆ। ਤੇ ਹੁਣ ਮੈਂ ਨਾਲੋਂ ਨਾਲ ਤੁਹਾਨੂੰ ਇਤਿਹਾਸ ਦੱਸਦਾ ਵਾਂ, ਇਤਿਹਾਸ ਸਰਵਣ ਕਰ ਲਿਓ ਇਸ ਗੁਰਦੁਆਰਾ ਸਾਹਿਬ ਦਾ।
ਹੁਣ ਮੈਂ ਤੁਹਾਨੂੰ ਇਤਿਹਾਸ ਦੀ ਸਾਂਝ ਪਾਉਂਦਾ ਵਾਂ। ਟੁੱਟੀ ਗੰਢੀ ਸਾਹਿਬ, muktsar sahib, ਸ਼੍ਰੀ ਦਰਬਾਰ ਸਾਹਿਬ। ਸ਼੍ਰੀ ਅਨੰਦਪੁਰ ਸਾਹਿਬ ਯੁੱਧ ਸਮੇਂ ਕੁਝ ਸਿੰਘ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਬੇਦਾਵਾ ਲਿਖ ਕੇ ਆਏ ਤੇ ਮਾਤਾ ਭਾਗ ਕੌਰ ਜੀ ਦੀ ਪ੍ਰੇਰਨਾ ਨਾਲ 40 ਸਿੰਘ ਆਪਣੀ ਭੁੱਲ ਬਖਸ਼ਾਉਣ ਲਈ ਗੁਰੂ ਸਾਹਿਬ ਜੀ ਦੀ ਭਾਲ ਵਿੱਚ ਇੱਥੇ ਪੁੱਜੇ ਸਨ। ਜੋ ਮੁਗਲ ਸੈਨਾ ਗੁਰੂ ਸਾਹਿਬ ਦੀ ਭਾਲ ਕਰ ਰਹੀ ਸੀ, ਉਹਨਾਂ ਦਾ 21 ਵਿਸਾਖ ਸੰਮਤ 1762 ਨੂੰ ਇਸ ਸਥਾਨ 'ਤੇ ਸਿੰਘਾਂ ਨਾਲ ਮੁਕਾਬਲਾ ਹੋਇਆ। ਉਸ ਵੇਲੇ ਸਿੰਘ ਬਹੁਤ ਬਹਾਦਰੀ ਨਾਲ ਲੜੇ ਤੇ ਸ਼ਹੀਦ ਹੋ ਗਏ। ਜੰਗ ਹੋਣ ਦੇ ਗੁਰੂ ਸਾਹਿਬ ਇੱਥੇ ਆਏ ਤੇ ਸਿੰਘਾਂ ਦੇ ਚਿਹਰੇ ਸਾਫ਼ ਕੀਤੇ ਤੇ ਬਖਸ਼ਿਸ਼ਾਂ ਕੀਤੀਆਂ। ਗੁਰੂ ਸਾਹਿਬ ਜੀ ਅੱਗੇ ਵਧੇ ਤਾਂ ਭਾਈ ਮਹਾਂ ਸਿੰਘ ਨੂੰ ਸਾਹ ਆ ਰਿਹਾ ਸੀ। ਮੂੰਹ ਵਿੱਚ ਜਲ ਪਾਉਣ 'ਤੇ ਭਾਈ ਮਹਾਂ ਸਿੰਘ ਨੇ ਅੱਖਾਂ ਖੋਲ੍ਹੀਆਂ ਤਾਂ ਦਸ਼ਮੇਸ਼ ਪਿਤਾ ਜੀ ਨੇ ਕਿਹਾ, ਭਾਈ ਮਹਾਂ ਸਿੰਘ ਜੀ, ਅਸੀਂ ਆ ਗਏ ਹਾਂ, ਮੰਗ ਜੋ ਮੰਗਣਾ ਹੈ। ਭਾਈ ਮਹਾਂ ਸਿੰਘ ਨੇ ਕਿਹਾ, ਗੁਰੂ ਜੀ ਤੁਠੇ ਹੋ ਤਾਂ ਬੇਦਾਵਾ ਵਾਲਾ ਕਾਗਜ਼ ਪਾੜ ਦਿਓ। ਫਿਰ ਗੁਰੂ ਸਾਹਿਬ ਜੀ ਨੇ ਬੇਦਾਵੇ ਵਾਲਾ ਕਾਗਜ਼ ਪਾੜ ਕੇ ਟੁੱਟੀ ਗੰਢੀ ਤੇ ਸਿੰਘਾਂ ਨੂੰ ਮੁਕਤੀ ਦਾ ਵਰ ਦਿੱਤਾ ਤੇ ਇਸ ਪਵਿੱਤਰ ਅਸਥਾਨ 'ਤੇ ਖਿਦਰਾਣੇ ਦੀ ਢਾਬ ਨੂੰ sri muktsar sahib ਜੀ ਦਾ ਨਾਮ ਦਿੱਤਾ। ਇਹ ਹੈ ਜੀ ਇਤਿਹਾਸ।
ਦਰਸ਼ਨ ਮੈਂ ਕਰ ਆਇਆ ਅੰਦਰੋਂ ਤੇ ਕੱਲ ਜਦੋਂ ਮੈਂ ਸ਼ਾਮ ਨੂੰ ਆਇਆ ਸੀਗਾ ਤੇ ਮੈਂ ਇਸ ਪਾਸਿਓਂ ਆ ਗਿਆ ਸੀਗਾ। ਇਹ ਪਾਸੇ ਜਿਹੜਾ ਵਾ ਤਕਰੀਬਨ 8 ਨੰਬਰ ਗੇਟ ਹੈ ਤੇ ਇਸ ਪਾਸਿਓਂ ਮੈਂ ਆ ਗਿਆ ਸੀਗਾ ਤੇ ਇਹ ਸਾਹਮਣੇ ਮੋਟਰਸਾਈਕਲ ਲਗਾਇਆ ਸੀਗਾ ਗਲੀ 'ਚ। ਤੇ ਫਿਰ ਮੈਨੂੰ ਦੱਸਿਆ ਕਿ ਤੁਸੀਂ 3 ਨੰਬਰ ਗੇਟ ਤੇ ਜਾਓ ਤੇ 3 ਨੰਬਰ ਗੇਟ ਤੇ ਹਮੇਸ਼ਾ ਆਉਣਾ ਤੁਸੀਂ। ਤੇ ਮੱਥਾ ਟੇਕ ਆਇਆ। ਇੱਥੇ ਦਰਬਾਰ ਸਾਹਿਬ ਇਸ ਪਾਸੇ ਹੀ ਆ ਤੇ ਇਹ ਉਹ ਜੰਡ ਦਾ ਦਰਖਤ ਆ ਤੇ ਵਣ ਦਾ ਦਰਖਤ, ਜਿਹੜਾ ਕਹਿੰਦੇ ਨੇ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਸ ਟਾਈਮ ਤੇ ਇੱਥੇ ਇਸ ਵਣ ਦੇ ਦਰਖਤ ਦੇ ਨਾਲ ਆਪਣੇ ਘੋੜੇ ਨੂੰ ਬੰਨ੍ਹਿਆ ਸੀਗਾ। ਇਹ ਹੈ ਜੀ ਉਹ ਦਰਖਤ, ਅੱਜ ਵੀ ਉਸੇ ਤਰ੍ਹਾਂ ਵਿਸ਼ਾਲ ਦਰਖਤ ਇਹ ਬਣਿਆ ਵਾ, ਇਹ ਦੇਖ ਸਕਦੇ ਹੋ ਤੁਸੀਂ। ਤੇ ਇਹ ਆ ਉਹ ਵਣ ਦਾ ਦਰਖਤ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਘੋੜੇ ਨੂੰ ਬੰਨ੍ਹਿਆ ਸੀਗਾ। ਤੇ ਬਹੁਤ ਸੋਹਣਾ ਲੱਗਾ ਸਵੇਰੇ ਸਵੇਰੇ ਆ ਕੇ, ਮਨ ਸ਼ਾਂਤ ਤੇ ਸ਼ਬਦ ਬਹੁਤ ਸੋਹਣੇ ਅੰਦਰ ਚੱਲ ਰਹੇ ਸੀਗੇ ਤੇ ਟਾਈਮ ਦੀ ਵੀ ਸ਼ਾਰਟੇਜ ਆ, ਨਿਕਲਣਾ ਵੀ ਆ। ਤੇ ਬੈਕ ਸਾਈਡ ਤੇ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਇਹ ਆ ਬਣ ਦਾ ਦਰਖਤ ਆ, ਇਹ ਆ ਜੀ ਨਿਸ਼ਾਨ ਸਾਹਿਬ ਝੂਲ ਰਹੇ ਨੇ ਤੇ ਦਰਖਤ ਕਾਫੀ ਵੱਡਾ ਵਾ। ਚਲੋ ਹੁਣ ਚੱਲਦੇ ਆ ਸਰੋਵਰ ਵਾਲੇ ਪਾਸੇ ਨੂੰ। ਦਰਸ਼ਨ ਕਰ ਆਏ ਹੁਣ ਅਸੀਂ। ਲਿਖਿਆ ਜੀ ਸ਼੍ਰੀ ਦਰਬਾਰ ਸਾਹਿਬ muktsar sahib, ਟੁੱਟੀ ਗੰਢੀ ਸਾਹਿਬ। ਤੇ ਹੁਣ ਇੱਥੋਂ ਚਾਲੇ ਮਾਰੀਏ ਤੇ ਅਗਲੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਦਾਤਣ ਸਾਹਿਬ ਵੀ ਜਾ ਕੇ ਤੇ ਮੱਥਾ ਟੇਕਦੇ ਆ।
ਤੂੰ ਮਨ ਵਸਿਆ ਕੈਸੀ ਭੂਖਾ, ਤੂੰ ਮੇਰਾ ਪਿਆਰ ਕਾ ਕੈਸੀ ਭੂਖਾ।
ਇੱਧਰੋਂ ਇਹ ਇਸ ਪਾਸੇ ਆਏ ਆ ਦਰਬਾਰ ਸਾਹਿਬ, ਸਾਹਮਣੇ ਜੋੜਾ ਘਰ, ਤੇ ਇੱਧਰ ਆ ਗਿਆ ਜੀ ਲੰਗਰ ਹਾਲ। ਤੇ ਲੰਗਰ ਵੀ ਛਕਦੇ ਆ, ਥੋੜ੍ਹਾ ਜਿਹਾ ਲੰਗਰ ਛਕ ਕੇ ਤੇ ਫਿਰ ਇੱਥੋਂ ਨਿਕਲਦੇ ਆ ਗੁਰਦੁਆਰਾ ਸਾਹਿਬ ਦਾਤਣ ਸਾਹਿਬ। ਲੰਗਰ ਹਾਲ 'ਚ ਸਵੇਰੇ ਸਵੇਰੇ ਸਾਡੇ ਵਰਗੇ ਹੁੰਦੇ ਨੇ ਜਿਹੜੇ ਸਵੇਰੇ ਸਵੇਰੇ ਲੰਗਰ ਛਕਣਾ ਹੁੰਦਾ। ਤੇ ਤਕਰੀਬਨ ਵੱਜ ਗਏ ਆ ਜੀ 9, 9 ਵਜੇ ਦਾ ਟਾਈਮ ਹੋ ਗਿਆ। ਸੰਗਤ ਜੀ, ਤਕਰੀਬਨ muktsar sahib ਦਰਬਾਰ ਸਾਹਿਬ ਤੋਂ ਚੱਲ ਕੇ ਗੁਰਦੁਆਰਾ ਸਾਹਿਬ ਦਾਤਣ ਸਾਹਿਬ, ਪਹਿਲੇ ਆਉਂਦਾ ਗੁਰਦੁਆਰਾ ਟਿੱਬੀ ਸਾਹਿਬ, ਫਿਰ ਆਉਂਦਾ ਰਕਾਬਸਰ ਸਾਹਿਬ। ਰਕਾਬਸਰ ਸਾਹਿਬ ਉਹ ਗੁਰਦੁਆਰਾ ਸਾਹਿਬ ਆ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਘੋੜੇ ਤੇ ਚੜ੍ਹਨ ਲੱਗਿਆਂ ਰਕਾਬ ਟੁੱਟੀ ਸੀਗੀ, ਤੇ ਉਹ ਗੁਰਦੁਆਰਾ ਸਾਹਿਬ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਦਾਤਣ ਸਾਹਿਬ, ਜਿੱਥੇ ਇੱਥੋਂ ਦਾ ਕੀ ਇਤਿਹਾਸ ਆ ਉਹ ਮੈਂ ਸਾਰਾ ਤੁਹਾਨੂੰ ਦਿਖਾਉਣਾ ਵਾ। ਤੇ ਨੂਰਦੀਨ ਦੀ ਕਬਰ ਵੀ ਇੱਥੇ ਹੀ ਆ। ਇਸ ਗੁਰਦੁਆਰਾ ਸਾਹਿਬ ਦਾ ਪਹਿਲਾਂ ਤੁਹਾਨੂੰ ਮੈਂ ਇਤਿਹਾਸ ਦੱਸਦਾ ਤੇ ਨੂਰਦੀਨ ਦੀ ਜਿਹੜੀ ਕਬਰ ਵਾ ਉਹ ਵੀ ਦੇਖ ਕੇ ਆਉਂਦੇ ਆ। ਇੱਧਰ ਲਿਖਿਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ, ਤੇ ਇਹ ਆ ਜੀ ਗੁਰਦੁਆਰਾ ਸ਼੍ਰੀ ਦਾਤਣ ਸਾਹਿਬ, ਤੇ ਇਹਦਾ ਇਤਿਹਾਸ ਵੀ ਮੈਂ ਸਾਰਾ ਜਿਹੜਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸ ਦਿੰਦਾ ਵਾਂ ਤੇ ਦਰਸ਼ਨ ਕਰਕੇ ਆਉਂਦੇ ਹਾਂ ਅੰਦਰੋਂ। ਇਹ ਆ ਜੀ ਗੁਰਦੁਆਰਾ ਸਾਹਿਬ ਦਾਤਣ ਸਾਹਿਬ।
ਹੁਣ ਮੈਂ ਗੁਰਦੁਆਰਾ ਸਾਹਿਬ ਦਾਤਣ ਸਾਹਿਬ ਦਾ ਇਤਿਹਾਸ ਦੱਸਦਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਟਿੱਬੀ ਸਾਹਿਬ ਤੇ ਅਸਥਾਨ ਤੋਂ ਆ ਕੇ ਅੰਮ੍ਰਿਤ ਵੇਲੇ ਦਾਤਣ ਕੁਰਲਾ ਕਰ ਰਹੇ ਸਨ ਤੇ ਇਸ ਸਮੇਂ ਸਰਹੰਦ ਦੇ ਸੂਬੇਦਾਰ ਵੱਲੋਂ ਭੇਜਿਆ ਸੂਹੀਆ ਨੂਰਦੀਨ ਮੁਸਲਮਾਨ ਨਾਂ ਦੇ ਵਿਅਕਤੀ ਨੇ, ਜੋ ਸਿੱਖ ਦੇ ਭੇਸ ਵਿੱਚ ਸੀ, ਪਿੱਛੋਂ ਆ ਕੇ ਗੁਰੂ ਸਾਹਿਬ ਜੀ ਤੇ ਤਲਵਾਰ ਦਾ ਵਾਰ ਕੀਤਾ, ਜੋ ਗੁਰੂ ਸਾਹਿਬ ਨੇ ਬੜੀ ਫੁਰਤੀ ਨਾਲ ਵਾਰ ਰੋਕ ਕੇ ਜਲ ਵਾਲਾ ਸਰਬ ਲੋਹ ਵਾਲਾ ਗੜਵਾ ਮਾਰ ਕੇ ਉਸ ਨੂਰਦੀਨ ਦਾ ਨਾਂ ਦੇ ਮੁਸਲਮਾਨ ਨੂੰ ਚਿੱਤ ਕੀਤਾ, ਜਿਸ ਦੀ ਕਬਰ ਚੜ੍ਹਦੇ ਵਾਲੇ ਬਾਹਰਲੇ ਪਾਸੇ ਬਣੀ ਹੋਈ ਆ, ਉਹ ਵੀ ਦੇਖਦੇ ਆਪਾਂ ਬਾਅਦ 'ਚ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਈਆਂ ਸੰਗਤਾਂ, ਯਾਤਰੂ ਸੰਗਤਾਂ ਕਬਰ ਤੇ ਪੰਜ ਪੰਜ ਜੁੱਤੀਆਂ ਮਾਰਦੇ ਹਨ। ਇਸ ਅਸਥਾਨ ਤੇ ਨਿਹੰਗ ਸਿੰਘ ਘੋੜ ਦੌੜ ਤੇ ਨੇਜੇਬਾਜ਼ੀ ਦੇ ਜੌਹਰ ਵੀ ਵਿਖਾਉਂਦੇ ਹਨ। ਦਰਸ਼ਨ ਅਸੀਂ ਕਰ ਲਿਆ ਗੁਰਦੁਆਰਾ ਸਾਹਿਬ ਦੇ, ਦਾਤਣ ਸਾਹਿਬ ਦੇ, ਤੇ ਇੱਧਰ ਆ ਜੀ ਸਰੋਵਰ। ਤੇ ਹੁਣ ਇੱਥੋਂ ਨੂਰਦੀਨ ਦੀ ਕਬਰ ਵੀ ਦੇਖਦੇ ਹਾਂ ਤੇ ਫਿਰ ਇਸ ਵੀਡੀਓ ਦੀ ਸਮਾਪਤੀ ਕਰਾਂਗੇ। ਨੂਰਦੀਨ ਦੀ ਕਬਰ ਵੀ ਮੈਂ ਤੁਹਾਨੂੰ ਦਿਖਾਉਣਾ ਵਾ, ਇੱਥੇ ਬਿਲਕੁਲ ਲਾਗੇ ਆ। ਸੰਗਤ ਜੀ, ਦਰਸ਼ਨ ਅਸੀਂ ਕਰ ਲਏ ਆ ਗੁਰਦੁਆਰਾ ਸਾਹਿਬ ਦਾਤਣ ਸਾਹਿਬ ਦੇ, ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਲਿਖਿਆ ਜੀ ਨੂਰਦੀਨ ਦੀ ਕਬਰ, ਤੁਸੀਂ ਪੜ੍ਹ ਸਕਦੇ ਹੋ। ਇਹ ਆ ਜੀ ਉਹ ਨੂਰਦੀਨ, ਜਿਸ ਨੂਰਦੀਨ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਿੱਠ ਪਿੱਛੇ ਵਾਰ ਕੀਤਾ ਸੀਗਾ ਤਲਵਾਰ ਦੇ ਨਾਲ, ਤੇ ਗੁਰੂ ਜੀ ਨੇ ਉੱਥੇ ਹੀ ਚਿੱਤ ਕਰਤਾ ਸੀਗਾ। ਇਹ ਆ ਜੀ ਉਹ ਨੂਰਦੀਨ ਦੀ ਕਬਰ, ਤੇ ਇੱਥੇ ਪੰਜ ਜੁੱਤੀਆਂ ਮਾਰ ਕੇ ਜਿਹੜੀ ਆ ਉਹ ਹਰ ਬੰਦਾ ਪੰਜ ਜੁੱਤੀਆਂ ਮਾਰ ਕੇ ਇਸ ਕਬਰ ਦੇ ਉੱਤੇ ਜਾਂਦਾ ਵਾ। ਇਹ ਆ ਜੀ ਉਹ ਕਬਰ, ਦੇਖੋ ਜੁੱਤੀਆਂ ਵੀ ਮਾਰ ਮਾਰ ਕੇ ਜੁੱਤੀਆਂ ਜਿਹੜੀਆਂ ਤੋੜ ਦਿੱਤੀਆਂ ਹੋਈਆਂ ਨੇ। ਇਹ ਆ ਜੀ ਨੂਰਦੀਨ ਦੀ ਕਬਰ, ਜਿਹਨੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਿੱਠ ਪਿੱਛੇ ਵਾਰ ਕੀਤਾ ਸੀਗਾ। ਦੇਖੋ ਪੱਕੀ ਬਣਾਈ ਆ ਕਬਰ। ਤੇ ਇੱਥੋਂ ਹੁਣ ਅਸੀਂ ਵਾਪਸੀ ਚਾਲੇ ਮਾਰਦੇ ਹਾਂ ਤੇ ਵਾਪਸੀ ਹੁਣ ਚੱਲਦੇ ਹਾਂ ਬਠਿੰਡੇ ਵੱਲ ਨੂੰ। ਤੇ ਇਹ ਸੀਗੀ ਅੱਜ ਦੀ ਵੀਡੀਓ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਮੁਕਤਸਰ ਸਾਹਿਬ ਤੇ ਦਾਤਣ ਸਾਹਿਬ। ਤੇ ਇੱਥੇ ਗੁਰਦੁਆਰਾ ਸਾਹਿਬ ਥੋੜ੍ਹੀ ਦੂਰ ਤੇ ਟਿੱਬੀ ਸਾਹਿਬ ਆ ਤੇ ਰਕਾਬ ਸੈਰ ਸਾਹਿਬ ਆ, ਜਿੱਥੇ ਰਕਾਬ ਘੋੜੇ ਦੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚੜ੍ਹਨ ਲੱਗਿਆ ਘੋੜੇ ਤੇ ਰਕਾਬ ਟੁੱਟੀ ਸੀਗੀ। ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਨੂਰਦੀਨ ਦੀ ਕਬਰ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ, ਤੇ ਮਿਲਦੇ ਆ ਅਗਲੀ ਵੀਡੀਓ 'ਚ ਨਵੀਂ ਜਗ੍ਹਾ ਤੇ। ਤੁਰੇ ਰਹੋ ਸਾਡੇ ਦੇ ਨਾਲ ਨਾਲ, ਦੇਖਦੇ ਰਹੋ, ਅਸੀਂ ਤੁਰੇ ਰਹਾਂਗੇ ਤੇ ਤੁਸੀਂ ਵੀ ਤੁਰੇ ਰਹੋ ਸਾਡੇ ਨਾਲ। ਇਹ ਰਾਜਸਥਾਨ ਦਾ ਟੂਰ ਚੱਲ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।